ਸਤਿ ਸ਼੍ਰੀ ਅਕਾਲ, ਫਾਸਟਵੇ ਨਿਊਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਸਰਗਰਮੀਆਂ ਤੇਜ਼ ਨੇ ਤੇ ਇਸ ਵਿਚਾਲੇ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣ ਸਰਗਰਮੀਆਂ ਤੇ।
ਜਿਹੜੀ ਨਾਰਾਜ਼ਗੀ ਲੋਕਾਂ ਦੇ ਵਿੱਚ ਸੰਨੀ ਦਿਓਲ ਨੂੰ ਲੈ ਕੇ ਸੀਗੀ, ਉਹ ਤੁਸੀਂ ਦੂਰ ਕਰ ਰਹੇ ਹੋ?
ਲੋਕਾਂ ਦੇ ਮਨ 'ਚ ਇਹ ਹੈ ਕਿ ਲੋਕਲ ਕੈਂਡੀਡੇਟ ਆਉਣਾ ਚਾਹੀਦਾ ਤੇ ਪਾਰਟੀ ਨੇ ਉਹਨਾਂ ਦੀ ਭਾਵਨਾ ਨੂੰ ਦੇਖਦੇ ਹੋਏ ਲੋਕਲ ਕੈਂਡੀਡੇਟ ਦੇ ਦਿੱਤਾ। ਹੁਣ ਨਾਰਾਜ਼ਗੀ ਵਾਲੀ ਗੱਲ ਤਾਂ ਕੋਈ ਹੈ ਹੀ ਨਹੀਂ। ਪਠਾਨਕੋਟ ਜ਼ਿਲ੍ਹੇ 'ਚ ਜਾਓ, ਉੱਥੇ ਵੀ ਉਹ ਗੱਲ ਆਉਂਦੀ ਰਹੀ ਹੈ ਕਿ ਲੋਕਲ ਕੈਂਡੀਡੇਟ ਦਿਓ। ਗੁਰਦਾਸਪੁਰ ਵੀ ਆਉਂਦੀ ਰਹੀ ਹੈ, ਬਟਾਲਾ ਵੀ, ਹਰ ਜਗ੍ਹਾ। ਪਾਰਟੀ ਨੇ ਇੱਕ ਜੋ ਲੋਕ ਚਾਹੁੰਦੇ ਨੇ ਉੱਦਾਂ ਦਾ ਕੈਂਡੀਡੇਟ ਦੇ ਦਿੱਤਾ ਤੇ ਲੋਕ ਵੀ ਚਾਹੁੰਦੇ ਸੀ ਕਿ ਲੋਕਲ ਕੈਂਡੀਡੇਟ ਦਿਓ, ਲੋਕਲ ਪਾਰਟੀ ਨੇ ਦੇ ਦਿੱਤਾ। ਹੁਣ ਤਾਂ ਮੈਨੂੰ ਲੱਗਦਾ ਨਹੀਂ ਵੀ ਕਿ ਨਾਰਾਜ਼ਗੀ ਹੈ।
ਰਾਮ ਮੰਦਿਰ ਦਾ ਕਿੰਨਾ ਕੁ ਇਫੈਕਟ ਪੰਜਾਬ ਦੇ ਵਿੱਚ ਮੰਨ ਰਹੇ ਹੋ? ਤੁਹਾਨੂੰ ਲੱਗਦਾ ਵੀ ਜਿਵੇਂ ਦੇਸ਼ ਭਰ ਦੇ ਵਿੱਚ ਇਸ ਚੀਜ਼ ਨੂੰ ਉਭਾਰਿਆ ਜਾ ਰਿਹਾ?
ਰਾਮ ਮੰਦਿਰ ਤਾਂ ਸਾਡੀ ਆਸਥਾ ਦਾ ਸਵਾਲ ਹੈ। ਇਹ ਕੋਈ ਵੋਟਾਂ ਦੀ ਗੱਲ ਨਹੀਂ ਕਿ ਆਪਾਂ ਇਹਨੂੰ ਕਹੀਏ ਕਿ ਵੋਟਾਂ ਵਾਸਤੇ ਹੋਏਗਾ। ਪੰਜ ਸੌ ਸਾਲ ਲੱਗੇ ਰਾਮ ਮੰਦਿਰ ਨੂੰ ਕਰਕੇ। ਦੇਸ਼ ਸਾਡਾ ਆਸਥਾ ਹੈ ਰਾਮ ਮੰਦਿਰ, ਇਹ ਵੋਟਾਂ ਵਾਟਾਂ ਦੀ ਗੱਲ ਨਹੀਂ।
ਉਹ ਚੀਜ਼ਾਂ ਨਾ ਫੇਸ ਕਰਨੀਆਂ ਪੈਂਦੀਆਂ ਜੇ ਤੁਸੀਂ ਇਕੱਠੇ ਹੋ ਕੇ ਚੋਣ ਲੜਦੇ ਤੇ ਜਾਂ ਇਕੱਲੇ ਇਕੱਲੇ ਤੁਹਾਨੂੰ ਠੀਕ ਲੱਗਦਾ?
ਬੀਜੇਪੀ ਤੇ ਨਾ ਜੀ ਕੈਡਰ ਬੇਸ ਪਾਰਟੀ ਹੈ। ਤੁਸੀਂ ਕਹੋ ਵੀ ਹਰ ਜਗ੍ਹਾ ਬੀਜੇਪੀ ਦਾ ਕੈਡਰ ਹੈ, ਮਤਲਬ ਨੌ ਦੇ ਨੌ ਵਿਧਾਨ ਸਭਾ ਮੰਡਲ ਦੇ ਅਧਿਅਕਸ਼ ਬਣੇ ਦੇ ਨੇ, ਬੂਥਾਂ ਦੇ ਪ੍ਰਧਾਨ ਬਣੇ ਦੇ ਨੇ, ਜ਼ੋਨ ਇੰਚਾਰਜ ਬਣੇ ਦੇ ਨੇ। ਬੀਜੇਪੀ ਨੂੰ ਕੋਈ ਮੁਸ਼ਕਲ ਨਹੀਂ ਆਣੀ ਔਰ ਬੀਜੇਪੀ ਨੌ ਦੇ ਨੌ ਵਿਧਾਨ ਸਭਾ 'ਚ ਚੁਣਾਵ ਜਿਹੜੀ ਹੈ ਉਹ ਜਿੱਤ ਹਾਸਲ ਕਰੇ।
ਤਿੰਨ ਤੋਂ ਚਾਰ ਹਲਕੇ ਹਿੰਦੂ ਡੋਮੀਨੇਟ ਹੈਗੇ ਆ, ਚਾਰ ਤੋਂ ਪੰਜ ਹਲਕੇ ਜਿਹੜੇ ਆ ਉਹ ਸਿੱਖ ਡੋਮੀਨੇਟ ਹੈਗੇ ਆ। ਉਹ ਫਿਰ ਤੁਸੀਂ ਕਿਵੇਂ ਆਪਣਾ ਅ, ਸਾਰਾ ਰੋਡ ਮੈਪ ਬਣਾ ਕੇ ਚੱਲ ਰਹੇ ਹੋ?
ਹਿੰਦੂ ਸਿੱਖ ਭਾਈਚਾਰੇ 'ਚ ਕੋਈ ਐਸੀ ਗੱਲ ਨਹੀਂ ਕਰਕੇ ਤੇ ਮੈਂ ਵੀ ਇਹ ਹਿੰਦੂ ਡੋਮੀਨੇਟਡ ਨੇ, ਸਿੱਖ ਡੋਮੀਨੇਟਡ, ਕੋਈ ਇੱਦਾਂ ਦੀ ਗੱਲ ਨਹੀਂ। ਸਭ ਨਾਲ ਚੱਲੇ, ਸਿੱਖ ਭਾਈਚਾਰਾ ਸਭ ਨਾਲ ਚੱਲਦਾ।
ਪਾਰਟੀ ਨੇ ਤੁਹਾਡੇ ਤੇ ਭਰੋਸਾ ਜਤਾਇਆ, ਉਹ ਨਾਲ ਚੱਲ ਰਹੇ ਨੇ।
ਬੀਜੇਪੀ ਜੇ ਸਿਸਟਮ ਆ ਨਹੀਂ, ਦੇਖੋ ਬੀਜੇਪੀ 'ਚ ਟਿਕਟ ਤੱਕ ਲੜਾਈ ਹੈ, ਟਿਕਟ ਮੰਗਣ ਦਾ ਹਰ ਕਿਸੇ ਨੂੰ ਅਧਿਕਾਰ ਹੈ। ਸੋ ਸਭ ਇਕੱਠੇ ਨੇ। ਅਸ਼ਵਨੀ ਸ਼ਰਮਾ ਕੱਲ੍ਹ ਵੀ ਮੇਰੇ ਨਾਲ ਪ੍ਰੋਗਰਾਮ 'ਚ ਸੀ, ਪਰਸੋਂ ਵੀ ਪ੍ਰੋਗਰਾਮ 'ਚ ਗਏ।
ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਸਭ ਤੋਂ ਹੌਟ ਸੀਟ ਸੀ ਗੁਰਦਾਸਪੁਰ ਦੀ, ਕਿਉਂਕਿ ਇੱਥੋਂ ਬੀਜੇਪੀ ਨੇ ਸੰਨੀ ਦਿਓਲ ਦੇ ਉੱਪਰ ਪੱਤਾ ਖੇਡਿਆ ਸੀ। ਲੋਕਾਂ ਨੇ ਆਪਣੇ ਹੱਕ ਦੇ ਵਿੱਚ, ਬੀਜੇਪੀ ਦੇ ਹੱਕ ਦੇ ਵਿੱਚ ਫਤਵਾ ਵੀ ਸੁਣਾਇਆ, ਪਰ ਉਸ ਤੋਂ ਬਾਅਦ ਲੋਕ ਨਾਰਾਜ਼ ਹੋਏ ਕਿਉਂਕਿ ਸੰਨੀ ਦਿਓਲ ਹੋਣਾਂ ਦੀ ਸੌ ਪਰਸੈਂਟ ਗੈਰ ਗੈਰ ਹਾਜ਼ਰੀ ਰਹੀ। ਪਰ ਹੁਣ ਬੀਜੇਪੀ ਨੇ ਲੋਕਲ ਉਮੀਦਵਾਰ ਦੇ ਉੱਪਰ ਪੱਤਾ ਖੇਡਿਆ ਹੈ। ਦਿਨੇਸ਼ ਬੱਬੂ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਬੱਬੂ ਜੀ, ਸਭ ਤੋਂ ਪਹਿਲਾਂ ਸਮਾਂ ਦੇਣ ਲਈ ਸਭ ਤੋਂ ਪਹਿਲਾ ਸਵਾਲ ਤਾਂ ਇਹੀ ਹੈ ਕਿ ਜਿਹੜੀ ਨਾਰਾਜ਼ਗੀ ਲੋਕਾਂ ਦੇ ਵਿੱਚ ਸੰਨੀ ਦਿਓਲ ਨੂੰ ਲੈ ਕੇ ਸੀਗੀ, ਉਹ ਤੁਸੀਂ ਦੂਰ ਕਰ ਰਹੇ ਹੋ ਹੁਣ?
ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ। ਦੇਖੋ, ਗੱਲ ਇਹ ਹੈ ਕਿ ਲੋਕਾਂ ਦੇ ਮਨ 'ਚ ਇਹ ਹੈ ਕਿ ਲੋਕਲ ਕੈਂਡੀਡੇਟ ਆਉਣਾ ਚਾਹੀਦਾ ਤੇ ਪਾਰਟੀ ਨੇ ਉਹਨਾਂ ਦੀ ਭਾਵਨਾ ਨੂੰ ਦੇਖਦੇ ਹੋਏ ਲੋਕਲ ਕੈਂਡੀਡੇਟ ਦੇ ਦਿੱਤਾ। ਤੇ ਹੁਣ ਨਾਰਾਜ਼ਗੀ ਵਾਲੀ ਗੱਲ ਤਾਂ ਕੋਈ ਹੈ ਹੀ ਨਹੀਂ। ਪਠਾਨਕੋਟ ਜ਼ਿਲ੍ਹੇ 'ਚ ਜਾਓ, ਉੱਥੇ ਵੀ ਉਹ ਗੱਲ ਆਉਂਦੀ ਰਹੀ ਹੈ ਕਿ ਲੋਕਲ ਕੈਂਡੀਡੇਟ ਦਿਓ। ਗੁਰਦਾਸਪੁਰ ਵੀ ਆਉਂਦੀ ਰਹੀ ਹੈ, ਬਟਾਲਾ ਵੀ, ਹਰ ਜਗ੍ਹਾ ਹਰ ਜਗ੍ਹਾ ਇਹੋ ਗੱਲ ਆਉਂਦੀ ਰਹੀ ਕਿ ਲੋਕਲ ਕੈਂਡੀਡੇਟ ਦਿਓ ਤੇ ਪਾਰਟੀ ਨੇ ਲੋਕਲ ਕੈਂਡੀਡੇਟ ਦੇ ਦਿੱਤਾ। ਤੁਹਾਡੇ ਸਾਹਮਣੇ ਹੀ ਹੁਣ ਕੋਈ ਨਾਰਾਜ਼ਗੀ ਵਾਲੀ ਗੱਲ ਤਾਂ ਕੋਈ ਹੈ ਨਹੀਂ ਕਰਕੇ।
ਹੂੰ। ਜਿਹੜੀ ਮੁਖਾਲਫਤ ਉਸ ਸਮੇਂ ਥਰੂ ਸੰਨੀ ਦਿਓਲ ਬੀਜੇਪੀ ਦੀ ਹੁੰਦੀ ਰਹੀ ਜਾਂ ਵਿਰੋਧੀ ਪਾਰਟੀਆਂ ਜਿਹੜੀਆਂ ਨੇ ਪੋਸਟਰ ਵੀ ਲਗਾਉਂਦੇ ਰਹੇ ਆ ਕਿ ਬੀਜੇਪੀ ਦੀ ਗੈਰ ਹਾਜ਼ਰੀ ਰਹੀ ਹੈ, ਉਹ ਨਾਰਾਜ਼ਗੀ ਨੂੰ ਦੂਰ ਤੁਸੀਂ ਹੁਣ ਕਰ ਪਾ ਰਹੇ ਹੋ? ਕਿਉਂਕਿ ਲੋਕਾਂ ਦੇ ਵਿੱਚ ਇੱਕ ਮੈਸੇਜ ਚਲਾ ਗਿਆ ਸੀ ਕਿ ਬੀਜੇਪੀ ਇੱਕ ਸਟਾਰ ਪ੍ਰਚਾਰਕ ਦੇ ਉੱਤੇ ਪੱਤਾ ਖੇਡਦੀ ਹੈ, ਚਾਹੇ ਵਿਨੋਦ ਖੰਨਾ ਹੋਣ ਚਾਹੇ ਸੰਨੀ ਦਿਓਲ ਹੋਣ, ਤਾਂ ਉਹ ਫਿਰ ਮੁੜ ਕੇ ਗੈਰ ਹਾਜ਼ਰ ਰਹਿੰਦੇ ਨੇ। ਉਹ ਚੀਜ਼ਾਂ ਦੀ ਜਿਹੜੀ ਮੁਖਾਲਫਤ ਹੈ ਉਹ ਦੂਰ ਹੋ ਗਈ?
ਦੇਖੋ, ਬੀਜੇਪੀ ਨੇ ਇੱਕ ਵਰਕਰ ਨੂੰ ਟਿਕਟ ਦਿੱਤੀ ਹੈ, ਕੋਈ ਐਸੀ ਗੱਲ ਨਹੀਂ। ਅੱਜ ਕੋਈ ਨਾਰਾਜ਼ਗੀ ਨਹੀਂ, ਅੱਜ ਕੋਈ ਨਾਰਾਜ਼ਗੀ ਨਹੀਂ, ਸਾਰਾ ਵਰਕਰ ਜਿਹੜਾ ਹੈ ਉਹ ਇਕਜੁੱਟ ਹੋ ਕੇ ਚੱਲੇਗਾ ਕਰਕੇ।
ਹੂੰ ਪਿੰਡਾਂ ਦੇ ਵਿੱਚ ਕੀ ਮਾਹੌਲ ਲੱਗ ਰਿਹਾ? ਕਿਉਂਕਿ ਇਸ ਹਲਕੇ ਦੀ ਖਾਸ ਗੱਲ ਇਹ ਆ ਵੀ ਤਿੰਨ ਤੋਂ ਚਾਰ ਹਲਕੇ ਹਿੰਦੂ ਡੋਮੀਨੇਟ ਹੈਗੇ ਆ, ਚਾਰ ਤੋਂ ਪੰਜ ਹਲਕੇ ਜਿਹੜੇ ਆ ਉਹ ਸਿੱਖ ਡੋਮੀਨੇਟ ਹੈਗੇ ਆ। ਉਹ ਫਿਰ ਤੁਸੀਂ ਕਿਵੇਂ ਆਪਣਾ ਸਾਰਾ ਰੋਡ ਮੈਪ ਬਣਾ ਕੇ ਚੱਲ ਰਹੇ ਹੋ?
ਦੇਖੋ, ਹਿੰਦੂ ਸਿੱਖ ਭਾਈਚਾਰਾ 'ਚ ਕੋਈ ਐਸੀ ਗੱਲ ਨਹੀਂ ਕਰਕੇ ਤੇ ਮੈਂ ਵੀ ਇਹ ਹਿੰਦੂ ਡੋਮੀਨੇਟਡ ਨੇ, ਇਹ ਕਾਂਗਰਸ ਉਹਦੇ ਨਾਲ ਸਿੱਖ ਡੋਮੀਨੇਟ, ਕੋਈ ਇੱਦਾਂ ਦੀ ਗੱਲ ਨਹੀਂ ਕਰਕੇ, ਸਭ ਨਾਲ ਚੱਲੇ, ਸਿੱਖ ਭਾਈਚਾਰਾ ਸਭ ਨਾਲ ਚੱਲਦਾ ਕਰਕੇ।
ਹੂੰ ਹੂੰ ਜਦੋਂ ਲੋਕਾਂ 'ਚ ਜਾ ਰਹੇ ਹੋ ਤਾਂ ਲੋਕ ਪੁੱਛ ਰਹੇ ਨੇ ਕਿ ਜਿਹੜੀ ਪਿਛਲੀ ਵਾਰ ਬੀਜੇਪੀ ਤੋਂ ਕਹਿ ਲਓ ਵੀ ਗਲਤੀ ਹੋ ਗਈ, ਉਹ ਗਲਤੀ ਦਾ ਤੁਹਾਨੂੰ ਅਹਿਸਾਸ ਜਾਂ ਤੁਹਾਨੂੰ ਉਹ ਸ਼ਿਕਾਇਤਾਂ ਸੁਣਨੀਆਂ ਪੈ ਰਹੀਆਂ ਨੇ?
ਨਹੀਂ, ਮੈਨੂੰ ਤਾਂ ਕੋਈ ਇੱਦਾਂ ਦੀ ਗੱਲ ਕਹਿੰਦਾ ਨਹੀਂ। ਦੇਖੋ, ਗੱਲ ਇਹ ਹੈ ਕਿ ਪਾਰਟੀ ਨੇ ਇੱਕ ਜੋ ਲੋਕ ਚਾਹੁੰਦੇ ਨੇ
ਹੂੰ
ਉੱਦਾਂ ਦਾ ਕੈਂਡੀਡੇਟ ਦੇ ਦਿੱਤਾ, ਤੇ ਲੋਕ ਵੀ ਚਾਹੁੰਦੇ ਸੀ ਕਿ ਲੋਕਲ ਕੈਂਡੀਡੇਟ ਦਿਓ, ਲੋਕਲ ਪਾਰਟੀ ਨੇ ਦੇ ਦਿੱਤਾ।
ਹੂੰ
ਹੁਣ ਤਾਂ ਮੈਨੂੰ ਲੱਗਦਾ ਨਹੀਂ ਵੀ ਕਿ ਨਾਰਾਜ਼ਗੀ ਹੈ।
ਕਿਸਾਨ ਅੰਦੋਲਨ ਨੂੰ ਲੈ ਕੇ ਬੀਜੇਪੀ ਦੇ ਕੈਂਡੀਡੇਟਾਂ ਦਾ ਘਿਰਾਓ ਹੋ ਰਿਹਾ, ਵਿਰੋਧ ਉਹਨਾਂ ਦਾ ਕੀਤਾ ਜਾ ਰਿਹਾ, ਤੁਹਾਨੂੰ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਦੇਖੋ, ਮੈਨੂੰ ਤਾਂ ਇਹਨਾਂ ਚੀਜ਼ਾਂ ਦਾ ਕੋਈ ਸਾਹਮਣਾ ਨਹੀਂ ਕਰਨਾ ਪਿਆ। ਦੇਖੋ, ਮੈਂ ਵੀ ਕਿਸਾਨ ਪਰਿਵਾਰ ਤੋਂ ਹਾਂ, ਠੀਕ ਹੈ ਜੀ।
ਹੂੰ
ਉਹ ਦਸ ਵੀਹ ਕਿੱਲੇ ਪਹਿਲੇ ਮੇਰੇ ਕੋਲ ਵੀ ਜੱਦੀ ਜਾਇਦਾਦ ਦਾ ਕਰਕੇ। ਜਿੱਥੋਂ ਕਿਸਾਨਾਂ ਦੀ ਗੱਲ ਹੈ ਕਿ ਦੇਖੋ, ਆਪਾਂ ਕਿਸਾਨਾਂ ਦੇ ਨਾਲ ਆ ਔਰ ਸੈਂਟਰ ਗੌਰਮੈਂਟ ਵੀ ਕਿਸਾਨਾਂ ਦੇ ਨਾਲ ਹੈ।
ਹੂੰ
ਜਦ ਇਹਨਾਂ ਦੀ ਮੀਟਿੰਗ ਹੋਈ ਹੈ, ਉਹ 'ਚ ਉਹਨਾਂ ਕਿਹਾ ਕਿ ਪੰਜ ਫਸਲਾਂ 'ਤੇ ਅਸੀਂ ਐਮ ਐਸ ਪੀ ਦੇ ਦਿਆਂਗੇ।
ਹੂੰ
ਚਲੋ, ਜੇ ਕੋਈ ਕਮੀ ਪੇਸ਼ੀ ਹੈ ਤਾਂ ਬੈਠਣਾ, ਮੁੜ ਕੇ ਬੈਠਣਾ ਚਾਹੀਦਾ, ਠੀਕ ਹੈ ਨਾ।
ਹੂੰ
ਕਿਸੇ ਘਰ 'ਚ ਵੀ, ਆਪਣੇ ਘਰ 'ਚ ਵੀ ਕੋਈ ਝਗੜਾ ਹੁੰਦਾ ਹੈ ਜਾਂ ਕੋਈ ਮੁਸ਼ਕਲ ਆਉਂਦੀ ਹੈ ਤਾਂ ਬੈਠ ਕੇ ਮਸਲੇ ਹੱਲ ਹੁੰਦੇ ਨੇ।
ਹੂੰ ਹੂੰ
ਤੇ ਕਿਸਾਨ ਆਪਣੇ ਪਰਿਵਾਰ ਪਰਿਵਾਰ ਦੇ ਨਾ ਆਪਣੇ ਨਾ, ਮੈਂ ਵੀ ਕਿਸਾਨ ਪਰਿਵਾਰ ਤੋਂ, ਕੋਈ ਮੁਸ਼ਕਲ ਨਹੀਂ ਐਸੀ ਗੱਲ।
ਗੁਰਦਾਸਪੁਰ ਤੋਂ ਹੋਰ ਵੀ ਤੁਹਾਡੇ ਬੀਜੇਪੀ ਦੇ ਸੀਨੀਅਰ ਲੀਡਰਾਂ ਨੇ ਦਾਅਵੇਦਾਰੀਆਂ ਕੀਤੀਆਂ ਸੀਗੀਆਂ, ਤਾਂ ਉਹਨਾਂ ਨੂੰ ਨਾਲ ਲੈ ਕੇ ਚੱਲ ਰਹੇ ਹੋ? ਨਾਰਾਜ਼ਗੀ ਤਾਂ ਨਹੀਂ ਕਿਸੇ ਦੇ ਮਨ ਦੇ ਵਿੱਚ? ਜਿਵੇਂ ਅਸ਼ਵਨੀ ਸ਼ਰਮਾ ਹੋਣਾ ਨੇ ਵੀ ਅੰਦਰੋਂ ਅੰਦਰ ਹੀ ਮਨ ਸੀਗਾ ਉਹਨਾਂ ਦਾ ਚੋਣ ਲੜਨ ਦਾ, ਪਰ ਪਾਰਟੀ ਨੇ ਤੁਹਾਡੇ ਤੇ ਭਰੋਸਾ ਜਤਾਇਆ, ਉਹ ਨਾਲ ਚੱਲ ਰਹੇ ਨੇ ਤੁਹਾਡੇ?
ਦੇਖੋ, ਬੀਜੇਪੀ 'ਚ ਇਹ ਸਿਸਟਮ ਆ ਨਹੀਂ। ਦੇਖੋ, ਬੀਜੇਪੀ 'ਚ ਟਿਕਟ ਤੱਕ ਲੜਾਈ ਹੈ, ਟਿਕਟ ਮੰਗਣ ਦਾ ਹਰ ਕਿਸੇ ਨੂੰ ਅਧਿਕਾਰ ਹੈ।
ਹੂੰ
ਉਸ ਤੋਂ ਬਾਅਦ ਸਭ ਇਕੱਠੇ ਨੇ। ਅਸ਼ਵਨੀ ਸ਼ਰਮਾ ਕੱਲ੍ਹ ਵੀ ਮੇਰੇ ਨਾਲ ਪ੍ਰੋਗਰਾਮ 'ਚ ਸੀ, ਪਰਸੋਂ ਵੀ ਪ੍ਰੋਗਰਾਮ 'ਚ ਗਏ ਨੇ, ਕੋਈ ਐਸੀ ਗੱਲ ਨਹੀਂ ਹੈ।
ਹੂੰ ਅੱਜ ਈਦ ਵੀ ਤੁਸੀਂ ਮਨਾਈ ਹੋਊਗੀ, ਈਦ ਦਾ ਦਿਹਾੜਾ ਤੁਸੀਂ ਵਰਕਿੰਗ ਮੈਂ ਦੇਖ ਰਿਹਾ ਵੀ ਲਗਾਤਾਰ।
ਸਵੇਰੇ ਗਏ ਹੈ, ਈਦ ਦੀ ਮੁਬਾਰਕ ਦੇਣ ਵੀ ਗਏ ਆ, ਠੀਕ ਹੈ ਜੀ।
ਹੂੰ ਹੂੰ ਰਾਮ ਮੰਦਿਰ ਦਾ ਕਿੰਨਾ ਕੁ ਇਫੈਕਟ ਪੰਜਾਬ ਦੇ ਵਿੱਚ ਮੰਨ ਰਹੇ ਹੋ? ਤੁਹਾਨੂੰ ਲੱਗਦਾ ਵੀ ਜਿਵੇਂ ਦੇਸ਼ ਭਰ ਦੇ ਵਿੱਚ ਇਸ ਚੀਜ਼ ਨੂੰ ਉਭਾਰਿਆ ਜਾ ਰਿਹਾ?
ਦੇਖੋ, ਇਹ ਰਾਮ ਮੰਦਿਰ ਦਾ ਸਾਡੀ ਆਸਥਾ ਦਾ ਸਵਾਲ ਹੈ, ਇਹ ਕੋਈ ਵੋਟਾਂ ਦੀ ਗੱਲ ਨਹੀਂ ਕਿ ਆਪਾਂ ਇਹਨੂੰ ਕਹੀਏ ਕਿ ਵੋਟਾਂ ਵਾਸਤੇ ਦੇਖਦਾ।
ਜੀ। ਹੂੰ
ਪੰਜ ਸੌ ਸਾਲ ਲੱਗੇ ਰਾਮ ਮੰਦਿਰ ਨੂੰ ਕਰਕੇ ਇਸ ਦੇਸ਼ ਤੇ, ਮਤਲਬ ਸਾਡਾ ਆਸਥਾ ਹੈ ਰਾਮ ਮੰਦਿਰ।
ਜੀ। ਹੂੰ
ਇਹ ਵੋਟਾਂ ਵਾਟਾਂ ਦੀ ਗੱਲ ਨਹੀਂ, ਇਹਦੇ 'ਚ ਕੋਈ ਵੀ ਵੋਟਾਂ ਦੀ ਗੱਲ ਕਰ।
ਹੁਣ ਤਾਂ ਸਪਸ਼ਟ ਹੋ ਗਈ ਸਥਿਤੀ ਵੀ ਬੀਜੇਪੀ ਅਤੇ ਅਕਾਲੀ ਦਲ ਵੱਖਰੇ ਵੱਖਰੇ ਚੋਣ ਲੜ ਰਹੇ ਆ। ਜੇਕਰ ਇਕੱਠੇ ਹੋ ਕੇ ਲੜਦੇ ਤਾਂ ਲੱਗਦਾ ਕਿ ਥੋੜ੍ਹੀ ਜਿਹੀਆਂ ਚੀਜ਼ਾਂ ਜਿਹੜੀਆਂ ਹੁਣ ਫੇਸ ਕਰਨੀਆਂ ਪੈ ਰਹੀਆਂ ਨੇ, ਚਾਹੇ ਪਿੰਡਾਂ 'ਚ ਹੋਣ, ਚਾਹੇ ਉਹ ਜਿਹੜੇ ਅਰਬਨ ਖੇਤਰ ਹੈਗੇ ਨੇ ਉਹਨਾਂ 'ਚ, ਜਿਹੜੀਆਂ ਰੂਰਲ 'ਚ ਉਹ ਚੀਜ਼ਾਂ ਨਾ ਫੇਸ ਕਰਨੀਆਂ ਪੈਂਦੀਆਂ ਜੇ ਤੁਸੀਂ ਇਕੱਠੇ ਹੋ ਕੇ ਚੋਣ ਲੜਦੇ, ਜੇ ਜਾਂ ਇਕੱਲੇ ਇਕੱਲੇ ਤੁਹਾਨੂੰ ਠੀਕ ਲੱਗਦਾ?
ਨਹੀਂ, ਦੇਖੋ, ਬੀਜੇਪੀ ਤੇ ਨਾ ਜੀ ਕੈਡਰ ਬੇਸ ਪਾਰਟੀ ਹੈ।
ਹੂੰ
ਤੁਸੀਂ ਕਹੋ ਵੀ ਹਰ ਜਗ੍ਹਾ ਬੀਜੇਪੀ ਦਾ ਕੈਡਰ ਹੈ,
ਹੂੰ
ਮਤਲਬ ਨੌ ਦੇ ਨੌ ਵਿਧਾਨ ਸਭਾ ਮੰਡਲ ਦੇ ਅਧਿਅਕਸ਼ ਬਣੇ ਨੇ, ਬੂਥਾਂ ਦੇ ਪ੍ਰਧਾਨ ਬਣੇ ਨੇ, ਜ਼ੋਨ ਚਾਰਜ ਬਣੇ ਨੇ।
ਹੂੰ
ਬੀਜੇਪੀ ਨੂੰ ਕੋਈ ਮੁਸ਼ਕਲ ਨਹੀਂ ਆਣੀ ਚੁਣਾਵ ਲੜਨ 'ਚ, ਔਰ ਬੀਜੇਪੀ ਨੌ ਦੇ ਨੌ ਵਿਧਾਨ ਸਭਾ 'ਚ ਚੁਣਾਵ ਜਿਹੜੀ ਆ ਉਹ ਜਿੱਤ ਹਾਸਲ ਕਰੇਗੀ।
ਹੂੰ ਹੂੰ ਤੁਸੀਂ ਮੰਨ ਰਹੇ ਹੋ ਵੀ ਫਿਰ ਜਿਹੜਾ ਸਮਝੌਤਾ ਨਹੀਂ ਹੋਇਆ ਚੰਗਾ ਹੋਇਆ?
ਦੇਖੋ, ਇਹ ਤਾਂ ਪਾਰਟੀ ਹਾਈ ਕਮਾਂਡ ਨੇ ਦੇਖਣਾ ਜੀ ਕਰਕੇ ਕਰਕੇ, ਲੇਕਿਨ ਬੀਜੇਪੀ ਨੂੰ ਮੁਸ਼ਕਲ ਨਹੀਂ ਕੋਈ ਆਣੀ।
ਹੂੰ ਹੂੰ
ਬੀਜੇਪੀ ਦਾ ਕੈਡਰ ਹਰ ਜਗ੍ਹਾ ਤਿਆਰ ਹੈ ਔਰ ਬੀਜੇਪੀ ਦਾ ਵਰਕਰ ਹਰ ਜਗ੍ਹਾ ਲੜਨ ਨੂੰ ਤਿਆਰ ਹੈ ਕਰਕੇ।
ਕਿੰਨੀ ਲੀਡ ਦੇ ਨਾਲ ਤੁਸੀਂ ਦਾਅਵਾ ਕਰਦੇ ਹੋ ਵੀ ਇਹ ਸੀਟ ਤੋਂ ਜਿੱਤ ਪ੍ਰਾਪਤ ਕਰੂਗੀ?
ਦੇਖੋ, ਮਿਹਨਤ ਕਰੀਏ, ਹਾਂ, ਲੋਕਾਂ ਨੇ ਫਤਵਾ ਦੇਣਾ, ਠੀਕ ਹੈ ਜੀ।
ਹੂੰ ਹੂੰ
ਔਰ ਤੁਸੀਂ ਦੇਖ ਲਿਓ ਵੀ ਗੁਰਦਾਸਪੁਰ ਲੋਕ ਸਭਾ ਸੀਟ ਜਿਹੜੀ ਫਿਰ ਤੋਂ ਬੀਜੇਪੀ ਨੇ ਜਿੱਤਣੀ ਹੈ।
ਹੂੰ
ਲੋਕਾਂ ਨੇ ਮਨ ਬਣਾਇਆ ਦੇ ਕਿ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਉਣਾ, ਠੀਕ ਹੈ ਜੀ।
ਹੂੰ
ਇਸ ਕਰਕੇ ਕੋਈ ਮੁਸ਼ਕਲ ਨਹੀਂ ਕਰਕੇ ਪੂਰੇ ਹਿੰਦੁਸਤਾਨ 'ਚ ਇਹ ਲਹਿਰ ਚੱਲੇ ਦੀ ਪੂਰੀ ਕਿ ਮੋਦੀ ਜੀ ਪ੍ਰਧਾਨ ਮੰਤਰੀ ਹੋਣੇ ਚਾਹੀਦੇ।
ਹੂੰ
ਔਰ ਦੇਖੋ ਤੁਸੀਂ ਟੀਵੀ ਚੈਨਲ ਜਿਹਨੇ ਸਾਰੇ ਸਰਵੇ ਆਏ ਦੇ, ਠੀਕ ਹੈ।
ਹੂੰ ਠੀਕ ਹੈ ਦਿਨੇਸ਼ ਜੀ, ਤੁਸੀਂ ਸਮਾਂ ਦਿੱਤਾ, ਤੁਹਾਡੇ ਕੋਲ ਸਮਾਂ ਵੀ ਘੱਟ ਹੈ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ, ਧੰਨਵਾਦ।
ਬੜਾ ਉਤਸ਼ਾਹ ਹੈ, ਕਿਉਂਕਿ ਲੋਕਾਂ ਨੇ ਹੁਣ ਸਾਰੀਆਂ ਜਿਹੜੀਆਂ ਪਾਰਟੀਆਂ ਦੂਸਰੀਆਂ ਉਹਨਾਂ ਦਾ ਕੰਮਕਾਰ ਦੇਖਿਆ। ਅੱਜ ਤਾਂ ਸਾਡੀ ਸਿਰਫ ਇੱਕ ਵਰਕਰਾਂ ਦੇ ਨਾਲ ਜਿਹੜੇ ਅਹਿਮ ਮੇਨ ਲੀਡਰ ਸੀਗੇ, ਆਗੂ ਸਾਹਿਬਾਨ ਸੀ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦੇ ਨਾਲ ਸਾਡੀ ਇੱਕ ਮੀਟਿੰਗ ਸੀ। ਤਾਂ ਇਹਨਾਂ ਦੇ ਨਾਲ ਜਦੋਂ ਹੁਣ ਮੈਂ ਅੱਜ ਕੁਝ ਮੀਟਿੰਗਾਂ ਤੋਂ ਬਾਅਦ ਲੋਕਾਂ ਦੇ ਵਿੱਚ ਵੀ ਵਿਚਰ ਰਿਹਾ, ਆਪ ਮੁਹਾਰੇ ਇਸ ਮੀਟਿੰਗ ਦੇ ਵਿੱਚ ਜਿਹੜੇ ਲੋਕ ਨੇ ਉਹ ਆਪ ਆ ਰਹੇ ਆ, ਕਿਉਂਕਿ ਅਸੀਂ ਤਾਂ ਮੀਟਿੰਗ ਸੱਦੀ ਸੀ ਸਿਰਫ ਵਰਕਰਾਂ ਦੀ ਜਾਂ ਆਗੂ ਸਾਹਿਬਾਨਾਂ ਦੀ, ਤੇ ਪਰ ਆਮ ਲੋਕਾਂ ਦਾ ਇਸ ਮੀਟਿੰਗ ਦੇ ਵਿੱਚ ਆਉਣਾ ਇਹ ਚੀਜ਼ ਇਹ ਸਾਬਤ ਕਰਦਾ ਕਿ ਕਿੰਨਾ ਉਤਸ਼ਾਹ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਲੋਕਾਂ ਵਿੱਚ। ਤੇ ਸਾਨੂੰ ਉਮੀਦ ਹੈ ਕਿ ਲੋਕ ਇਸ ਵਾਰ ਮਨ ਬਣਾਈ ਬੈਠੇ ਨੇ ਕਿ ਤੱਕੜੀ ਤੇ ਤੱਕੜੀ ਦਾ ਤੇ ਦਾ ਬਟਨ ਨੱਪ ਕੇ ਇਸ ਵਾਰ ਉਹਨਾਂ ਨੇ ਪੰਜਾਬ ਦੇ ਵਿੱਚ ਇਤਿਹਾਸ, ਨਵਾਂ ਇਤਿਹਾਸ ਪੈਦਾ ਕਰਨ ਜਾ ਰਹੇ ਨੇ, ਇਤਿਹਾਸ ਬਦਲਣ ਜਾ ਰਹੇ ਨੇ।
ਚਰਨਾਂ 'ਚ ਨਤਮਸਤਕ ਹੋ ਕੇ ਉਹਨਾਂ ਦਾ ਸ਼ੁਕਰਾਨਾ ਕੀਤਾ ਹੈ, ਜਿਹੜਾ ਪਿਛਲੇ ਪੰਦਰਾਂ ਸਾਲਾਂ ਤੋਂ ਇਸ ਬਠਿੰਡਾ ਪਰਿਵਾਰ ਦੀ ਸੇਵਾ ਕਰਨ ਦਾ ਗੁਰੂ ਸਾਹਿਬ ਨੇ ਤੇ ਇੱਥੇ ਦੀ ਸੰਗਤਾਂ ਨੇ ਮੈਨੂੰ ਮੌਕਾ ਬਖਸ਼ਿਆ। ਅੱਜ ਉਹ ਵੀ ਅਰਦਾਸ ਕੀਤੀ ਕਿ ਉੜੀਆ ਕਾਲੋਨੀ 'ਚ ਜਿਹੜੇ ਸਾਡੇ ਦੋ ਬੱਚਿਆਂ ਦੇ ਨਾਲ ਬਹੁਤ ਦੁਖਦ ਹਾਦਸਾ ਜਿਹੜਾ ਹੋਇਆ ਹੈ, ਉਹਨਾਂ ਵਾਸਤੇ, ਉਹਨਾਂ ਪਰਿਵਾਰਾਂ ਵਾਸਤੇ ਵੀ ਅਰਦਾਸ ਕੀਤੀ ਹੈ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਆਹੀ ਬੇਨਤੀ ਕੀਤੀ ਹੈ ਕਿ ਜਿਸ ਇਲਾਕੇ ਦੇ ਲੋਕਾਂ ਨੇ ਸਾਡੇ ਪਰਿਵਾਰ ਨੂੰ, ਇਸ ਨਿਮਾਣੀ ਨੂੰ ਬਹੁਤ ਵੱਡਾ ਮਾਣ ਬਖਸ਼ਿਆ, ਬਹੁਤ ਸਾਰਾ ਪਿਆਰ ਦਿੱਤਾ, ਆਉਣ ਵਾਲੇ ਸਮੇਂ 'ਚ ਵੀ ਗੁਰੂ ਸਾਹਿਬ ਕਿਰਪਾ ਰਹਿਮਤ ਕਰਨ ਕਿ ਇਸ ਪਰਿਵਾਰ ਦੀ ਜਿਹੜੀ ਮੇਰੇ ਤੋਂ, ਸਾਡੀ ਪਾਰਟੀ ਤੋਂ ਉਮੀਦਾਂ ਹੈਗੀਆਂ, ਇਸ ਇਲਾਕੇ ਦੇ ਲੋਕਾਂ ਦੇ ਦੁੱਖਾਂ ਨੂੰ ਦੂਰ ਕਰਨ ਵਾਸਤੇ, ਉਹਨਾਂ ਦੀ ਤਕਲੀਫਾਂ ਨੂੰ ਸਮਝ ਕੇ ਉਹਨਾਂ ਦਾ ਹੱਲ ਕੱਢਣ ਵਾਸਤੇ ਤੇ ਸਾਡੇ ਪੰਜਾਬ ਤੇ ਸਾਡੇ ਇਲਾਕੇ ਦੀ ਤਰੱਕੀ ਤੇ ਵਿਕਾਸ ਕਰਨ ਵਾਸਤੇ ਗੁਰੂ ਸਾਹਿਬ ਆਪ ਦਾ ਮਿਹਰ ਭਰਾ ਹੱਥ ਰੱਖਣ ਕਿ ਜਿਹੜਾ ਪਿਛਲੇ ਸਮੇਂ 'ਚ ਪੰਜਾਬ ਦੀ ਤਰੱਕੀ ਵਿੱਚ ਬਹੁਤ ਵੱਡੀ ਰੋਕ ਆਈ ਹੈ, ਜਿੱਥੇ ਅੱਜ ਗੱਲਾਂ ਬਹੁਤ ਹੁੰਦੀਆਂ ਨੇ ਕਿ ਜ਼ਮੀਨੀ ਕੰਮ ਘੱਟ ਹੁੰਦਾ ਹੈ, ਉੱਥੇ ਗੁਰੂ ਸਾਹਿਬ ਕਿਰਪਾ ਕਰਨ ਇਸ ਖੇਤਰੀ ਪਾਰਟੀ ਦੇ ਸਿਰ ਤੇ ਮਿਹਰ ਭਰਾ ਹੱਥ ਰੱਖ ਕੇ ਆਪਣੇ ਸੂਬੇ ਨੂੰ ਤੇ ਸੂਬੇ ਦੇ ਲੋਕਾਂ ਨੂੰ ਅਮਨ, ਸ਼ਾਂਤੀ, ਭਾਈਚਾਰਕ ਸਾਂਝ ਦੇ ਨਾਲ ਵਿਕਾਸ ਦੀ ਤਰੱਕੀ ਦੀ ਲੀਹਾਂ ਤੇ ਲੈ ਕੇ ਜਾਈਏ, ਜਿਹੜਾ ਬਾਦਲ ਸਾਹਿਬ ਦਾ ਸੁਪਨਾ ਸੀ ਤੇ ਜਿਸ ਰਾਹ ਤੇ ਚੱਲ ਕੇ ਸ਼੍ਰੋਮਣੀ ਅਕਾਲੀ ਦਲ ਨੇ ਦਿਨ ਰਾਤ ਮਿਹਨਤ ਕੀਤੀ ਹੈ।
ਇੱਕ ਮਿੰਟ ਬਾਈ, ਚੁੱਪ ਹੋ ਜਾ, ਚੁੱਪ ਹੋ ਮੰਦਰ ਯਾਰ। ਇੱਕ ਰਾਜੇ ਵੜਿੰਗ ਦਾ ਦਰਦ ਸਾਹਮਣੇ ਆਇਆ, ਕਹਿੰਦਾ ਪਾਰਟੀ ਪ੍ਰਧਾਨ ਹੁੰਦਿਆਂ ਹੋਇਆਂ ਉਹਦੀ ਵਾਈਫ ਨੂੰ ਟਿਕਟ ਨਹੀਂ ਦਵਾ ਸਕਿਆ, ਕਹਿੰਦਾ ਕੈਰੀਅਰ ਤਬਾਹ ਕਰਤਾ ਮੈਂ ਉਹਦਾ।
ਮੈਂ ਕੁਝ ਕਹਿਣਾ ਨਹੀਂ ਚਾਹਾਂਗੀ ਜੀ, ਉਹ ਜਾਣੇ, ਉਹਨਾਂ ਦਾ ਕੰਮ ਜਾਣੇ।
ਹਰਸਿਮਰਤ ਜੀ, ਕਿਹੜੇ ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਚੋਣ ਲੜ ਰਹੇ ਹੋ ਇਸ ਵਾਰ?
ਜਿੱਥੇ ਇਸ ਸਿਆਸੀ ਰੁੱਤ ਵਿੱਚ ਮੈਂ ਆ ਕਹਿ ਸਕਦੀ ਹਾਂ ਕਿ ਸਿਆਸੀ ਭੰਵਰੇ ਤੇ ਤਿਤਲੀਆਂ ਆਪ ਦੀ ਪਾਰਟੀ ਬਦਲ ਰਹੇ ਨੇ, ਆਪ ਦੇ ਹਲਕੇ ਬਦਲ ਰਹੇ ਨੇ, ਕੋਈ ਸਟੈਂਡ ਨਹੀਂ ਹੈਗਾ, ਕੋਈ ਆਈਡੀਓਲੋਜੀ ਨਹੀਂ ਹੈਗੀ। ਉੱਥੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੀ ਹਾਂ ਕਿ ਇਸ ਖੇਤਰੀ ਪਾਰਟੀ ਨੇ ਹਮੇਸ਼ਾ ਪੰਜਾਬ ਦੇ ਹੱਕ 'ਚ ਖੜੇ ਰਹੇ ਹਾਂ। ਨਾ ਕਦੇ ਸੂਬਾ ਬਦਲਣਾ ਹੈ, ਨਾ ਕਦੇ ਹਲਕਾ ਬਦਲਣਾ ਹੈ ਤੇ ਨਾ ਹੀ ਕਦੇ ਸਟੈਂਡ ਬਦਲਣਾ ਹੈ। ਸਟੈਂਡ ਇੱਕੋ ਹੀ ਹੈ ਕਿ ਗੁਰੂ ਸਾਹਿਬ ਦੇ ਦਿਖਾਏ ਹੋਏ ਰਾਹ ਤੇ ਚੱਲਦੇ ਹੋਏ ਆਪਣੇ ਸੂਬੇ ਦੇ ਸੂਬੇ ਦੇ ਲੋਕਾਂ ਦੇ ਹੱਕਾਂ ਵਾਸਤੇ ਜੋ ਕੁਰਬਾਨੀ ਦੇਣੀ ਹੈ, ਜੋ ਸੇਵਾ ਕਰਨੀ ਹੈ, ਜੋ ਮਿਹਨਤ ਕਰਨੀ ਹੈ, ਉਹ ਦਿਨ ਰਾਤ ਇੱਕ ਕਰਕੇ ਕਰਾਂਗੇ। ਬਾਦਲ ਸਾਹਿਬ ਤੋਂ ਕਰਨਾ ਸਿੱਖਿਆ ਹੈ ਤੇ ਗਾਂਹ ਉਹਨਾਂ ਦੇ ਦਿਖਾਏ ਹੋਏ ਰਾਹ ਤੇ ਚੱਲਦੇ ਹੋਏ ਅੱਗੇ ਵਧਾਂਗੇ ਆਪਣੇ ਲੋਕਾਂ ਵਾਸਤੇ, ਉਹਨਾਂ ਦੀ ਤਕਲੀਫਾਂ ਨੂੰ ਹੱਲ ਕਰਨ ਵਾਸਤੇ। ਅੱਜ ਬੇਰੋਜ਼ਗਾਰੀ ਘਰ ਘਰ ਤਾਈਂ ਪਹੁੰਚੀ ਹੋਈ ਹੈ, ਨਸ਼ੇ ਸਿਖਰਾਂ ਤਾਈਂ ਪਹੁੰਚੇ ਹੋਏ ਨੇ। ਅੱਜ ਪੰਜਾਬ ਵਿੱਚ ਕਾਨੂੰਨ ਵਿਵਸਥਾ ਦਾ ਇੰਨਾ ਬੁਰਾ ਹਾਲ ਹੈ ਕਿ ਕੋਈ ਇੰਡਸਟਰੀ ਇੱਥੇ ਆਉਣਾ ਨਹੀਂ ਚਾਹੁੰਦੀ। ਅੱਜ ਪੰਜਾਬ ਵਿੱਚ ਇੱਕ ਵਿਜ਼ਨਰੀ ਲੀਡਰ ਦੀ ਲੋੜ ਹੈ, ਜਿਨ੍ਹਾਂ ਦੀ ਪੰਜਾਬ ਪ੍ਰਤੀ ਇੱਕ ਸੋਚ ਹੈ, ਤੇ ਸੋਚ ਮੈਂ ਸਮਝਦੀ ਹਾਂ ਉਸ ਇਨਸਾਨ ਦੀ ਹੈਗੀ ਜਿਸ ਇਨਸਾਨ ਨੇ ਚੌਪੱਖੀ ਵਿਕਾਸ, ਜਦ ਬਿਜਲੀ ਦੇ ਵੱਡੇ ਦਸ ਘੰਟੇ ਦੇ ਕੱਟ ਲੱਗਦੇ ਸੀ ਤੇ ਫਿਰ ਇਸ ਪਾਰਟੀ ਦੇ ਮੁਖੀਆਂ ਨੇ ਬਿਜਲੀ ਦੀ ਦੁੱਗਣੀ ਪੈਦਾਵਾਰ ਕੀਤੀ, ਜਿੱਥੇ ਸੱਤ ਸਾਲਾਂ 'ਚ ਇੱਕ ਮੈਗਾਵਾਟ ਵੀ ਨਹੀਂ ਐਡ ਹੋਇਆ। ਅੱਜ ਇਹ ਬਿਜਲੀ ਪੰਜਾਬ 'ਚ ਇਸ ਪਾਰਟੀ ਦੀ ਦੇਣ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਜੀ ਦੀ, ਉਹਨਾਂ ਦੀ ਵਿਜ਼ਨ ਸਦਕਾ। ਅੱਜ ਚੌਪੱਖੀ ਜਿਵੇਂ ਸੜਕਾਂ ਹੈਗੀਆਂ, ਜਿਵੇਂ ਹਵਾਈ ਅੱਡੇ ਨੇ, ਜਿਵੇਂ ਬਠਿੰਡੇ ਸ਼ਹਿਰ ਦਾ ਵਿਕਾਸ ਹੋਇਆ ਹੈ, ਉਸ ਤਰੀਕੇ ਦੇ ਨਾਲ ਬਠਿੰਡੇ ਹਲਕੇ ਦੇ ਵਿਕਾਸ ਦੀ ਤਰ੍ਹਾਂ ਸਾਰੇ ਪੰਜਾਬ ਦਾ ਵਿਕਾਸ ਹੋਏ ਤੇ ਸਾਡਾ ਪੰਜਾਬ ਇੱਕ ਸੋਨੇ ਦੀ ਚਿੜੀਆ ਹੈ, ਰੰਗਲਾ ਪੰਜਾਬ। ਗੱਲਾਂ 'ਚ ਨਹੀਂ, ਗੱਲਾਂ ਬਹੁਤ ਹੋ ਗਈਆਂ ਨੇ ਪਿਛਲੇ ਸੱਤ ਸਾਲਾਂ 'ਚ। ਕਾਂਗਰਸ ਤੇ ਉਹਨਾਂ ਦੀ ਭਾਈਵਾਲ ਪਾਰਟੀ ਨੇ ਕੱਲੇ ਗੱਲਾਂ ਸੁਣਾ ਸੁਣਾ ਕੇ ਸੱਤਾ ਕੀਤੀ ਹੈ। ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੀ ਹਾਂ ਕਿ ਸਾਨੂੰ ਸਮਤ ਬਖਸ਼ਣ, ਬਲ ਬਖਸ਼ਣ ਤੇ ਪੰਜਾਬ ਦੇ ਲੋਕੀ ਮੌਕਾ ਬਖਸ਼ਣ ਕਿ ਇਸ ਸੂਬੇ ਨੂੰ, ਇਸ ਇਲਾਕੇ ਨੂੰ ਅਸੀਂ ਹੋਰ ਤਰੱਕੀਆਂ ਤਾਈਂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬਹੁਤ ਖੁਸ਼ੀਆਂ ਭਰਿਆ ਦਿਨ ਹੈ।
ਪਿਛਲੇ ਦਿਨਾਂ 'ਚ ਚੱਲ ਰਿਹਾ ਸੀਗਾ ਵੀ ਬੀਬਾ ਜੀ ਨੇ ਤਾਂ ਅਨਾਉਂਸ ਕਰਤਾ ਸੀ ਵੀ ਜੇ ਮੈਂ ਇਸ ਇਲੈਕਸ਼ਨ ਲੜਾਂਗੀ ਤੇ ਆਪਣੇ ਹੀ ਘਰੋਂ ਲੜਾਂਗੀ। ਬਠਿੰਡਾ ਉਹਨਾਂ ਦਾ ਘਰ ਹੈ ਤੇ ਬਠਿੰਡੇ ਦੀ ਡਿਵੈਲਪਮੈਂਟ ਮੈਨੂੰ ਲੱਗਦਾ ਸਾਨੂੰ ਇੱਕ ਕੰਮ ਸਾਨੂੰ ਸਾਰਿਆਂ ਨੂੰ ਕਰਨਾ ਪਏਗਾ, ਕਿਉਂਕਿ ਬਠਿੰਡਾ ਤੋਂ ਬੀਬਾ ਜੀ ਵੋਟਾਂ ਮੰਗਣ ਜੇ ਘਰ ਘਰ ਜਾਂਦੇ ਨੇ ਤੇ ਸਾਡੇ ਤੇ ਲਾਹਨਤ ਹੈ। ਉਹਨਾਂ ਦਾ ਕੰਮ ਬੋਲਦਾ, ਉਹਨਾਂ ਦੀ ਇੱਜ਼ਤ ਬੋਲਦੀ ਹੈ, ਉਹਨਾਂ ਦਾ ਧਾਰਮਿਕ ਫਲਸਫਾ ਬੋਲਦਾ। ਹੁਣ ਦੇਖੋ ਤੁਸੀਂ, ਟਿਕਟ ਲੈਣ ਤੋਂ ਬਾਅਦ ਸਭ ਤੋਂ ਪਹਿਲੇ ਦਰਬਾਰ ਸਾਹਿਬ ਮੱਥਾ ਟੇਕਿਆ, ਫਿਰ ਦਮਦਮਾ ਸਾਹਿਬ ਟੇਕਿਆ ਤੇ ਹੁਣ ਕਿਲ੍ਹਾ ਸਾਹਿਬ ਆ ਰਹੇ ਨੇ। ਤੋ ਜਿਹੜਾ ਗੁਰੂ ਦੀ ਓਟ ਲੈ ਕੇ ਚੱਲਣਗੇ ਤੇ ਗੁਰੂ ਨੇ ਤਾਂ ਉਹਨਾਂ ਦੇ ਉੱਤੇ ਆਸ਼ੀਰਵਾਦ ਦੇਣਾ ਹੀ ਦੇਣਾ। ਸੋ ਜਿੱਤ ਯਕੀਨੀ ਹੈ, ਇਹਦੇ 'ਚ ਕੋਈ ਵੀ ਦੂਜੀ ਰਾਏ ਨਹੀਂ ਹੈਗੀ। ਤੋ ਜਿੱਤ ਯਕੀਨੀ ਹੈ, ਬਸ ਉਹ ਪਰਦੇ ਖੋਲ੍ਹਣੇ ਨੇ, ਉਹ ਟਾਈਮ ਲੈਣਾ ਉਹਨੇ, ਐਡਵਾਂਸ ਵਧਾਈਆਂ।
ਬੀਬਾ ਜੀ ਬਠਿੰਡਾ ਤੋਂ ਚੌਥੀ ਵਾਰ ਉਮੀਦਵਾਰ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵਿੱਚ ਕੱਲ੍ਹ ਦਾ ਪੂਰਾ ਭਾਰੀ ਉਤਸ਼ਾਹ ਹੈ ਔਰ ਸਾਨੂੰ ਸਾਰਿਆਂ ਨੂੰ ਉਮੀਦ ਆ ਅਸੀਂ ਨੌ ਦੇ ਨੌ ਹਲਕੇ ਵੱਧ ਕੇ ਆਵਾਂਗੇ ਔਰ ਪੰਜਾਬ 'ਚ ਬੀਬਾ ਜੀ ਦੀ ਲੀਡ ਸਭ ਤੋਂ ਵੱਡੀ ਲੀਡ ਹੋਵੇਗੀ ਤੇ ਬੀਬਾ ਜੀ ਚੌਥੀ ਵਾਰ ਬਠਿੰਡਾ ਲੋਕ ਸਭਾ ਦੀ ਪੌੜੀ ਚੜ੍ਹਾਉਣਗੇ। ਸੋ ਅਸੀਂ ਸਾਰੇ ਵਰਕਰਾਂ ਨੂੰ ਸਾਰਿਆਂ ਨੂੰ ਫਿਰ ਅਸੀਂ ਅਪੀਲ ਕਰਦੇ ਹਾਂ ਕਿ ਇਕਮੁੱਠ ਹੋ ਜਾਓ। ਹੁਣ ਅਸੀਂ ਇਕੱਲਾ ਬਠਿੰਡਾ ਨਹੀਂ, ਪੰਜਾਬ ਦੀਆਂ ਤੇਰਾਂ ਤੇਰਾਂ ਜਿੱਤਾਂਗੇ।
ਅੱਜ ਸਾਡੇ ਮਾਨਯੋਗ ਬੀਬਾ ਜੀ ਹਰਸਿਮਰਤ ਕੌਰ ਬਾਦਲ ਜੀ ਟਿਕਟ ਮਿਲਣ ਤੋਂ ਬਾਅਦ ਪਹਿਲੀ ਵਾਰ ਗੁਰਦੁਆਰਾ ਕਿਲ੍ਹਾ ਮੁਬਾਰਕ ਵਿਖੇ ਨਤਮਸਤਕ ਹੋਣ ਲਈ ਆ ਰਹੇ ਹਨ। ਅਸੀਂ ਸਾਰੇ ਉਹਨਾਂ ਦੀ, ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਸਾਹਿਬਾਨ ਸਾਰੇ ਇੱਥੇ ਹਾਜ਼ਰ ਹਨ ਤੇ ਸਾਰਿਆਂ ਨੂੰ ਪੂਰਾ ਉਤਸ਼ਾਹ ਹੈ। ਬੀਬਾ ਜੀ ਨੂੰ ਟਿਕਟ ਵੈਸੇ ਤਾਂ ਪ੍ਰਧਾਨ ਜੀ ਨੇ ਇਹਨਾਂ ਨੂੰ ਦੇਣੀ ਸੀ, ਇਹਨਾਂ ਨੂੰ ਮਿਲਣੀ ਸੀ, ਕੋਈ ਇਸ 'ਚ ਕੋਈ ਸ਼ੱਕ ਨਹੀਂ ਸੀਗਾ, ਪਰ ਲੋਕਾਂ ਦੀ ਥੋੜ੍ਹੀਆਂ ਜਿਹੀਆਂ ਅਫਵਾਹਾਂ ਚੱਲ ਰਹੀਆਂ ਸੀ, ਉਹ ਸਾਰੀਆਂ ਚੁੱਪ ਹੋ ਗਈਆਂ ਹਨ ਤੇ ਹੁਣ ਬੜੇ ਤਕੜੇ ਹੋ ਕੇ ਬੀਬਾ ਜੀ ਦੇ ਨਾਲ ਲੱਗ ਕੇ ਸਾਰੇ ਅਸੀਂ ਵਰਕਰ ਸਾਹਿਬਾਨ ਇਹ ਚੌਥੀ ਵਾਰ ਬੀਬਾ ਜੀ ਨੂੰ ਪਾਰਲੀਮੈਂਟ ਵਿੱਚ ਭੇਜਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਦੀਪ ਸਿੰਘ ਗਹਿਰੀ, ਆਗੂ ਸ਼੍ਰੋਮਣੀ ਅਕਾਲੀ ਦਲ। ਬੀਬਾ ਹਰਸਿਮਰਤ ਕੌਰ ਜੀ ਬਾਦਲ, ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਤੇ ਬਠਿੰਡਾ ਲੋਕ ਸਭਾ ਹਲਕੇ ਦੇ ਲੋਕਾਂ ਦੇ ਪਿਆਰ ਨੂੰ ਦੇਖਦੇ ਹੋਏ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਨੇ ਬੀਬਾ ਹਰਸਿਮਰਤ ਕੌਰ ਜੀ ਨੂੰ ਟਿਕਟ ਦੇ ਕੇ ਲੋਕ ਸਭਾ ਦੇ ਮੈਦਾਨ 'ਚ ਇੱਥੇ ਉਹਨਾਂ ਨੂੰ ਬਿਰਾਜਿਆ। ਇਸ ਕਰਕੇ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਆ। ਅੱਜ ਸਾਰੇ ਵਰਕਰਾਂ ਦਾ ਇਕੱਠ ਤੁਸੀਂ ਦੇਖ ਰਹੇ ਹੋ। ਅੱਜ ਕਿਲ੍ਹਾ ਮੁਬਾਰਕ ਵਿਖੇ ਬੀਬਾ ਜੀ ਆਸ਼ੀਰਵਾਦ ਲੈਣ ਦੇ ਲਈ, ਲੋਕ ਸਭਾ ਇਲੈਕਸ਼ਨ ਤਕੜ ਹੋ ਕੇ ਲੜਨ ਦੇ ਲਈ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਦੇ ਲਈ ਅੱਜ ਇੱਥੇ ਆ ਰਹੇ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਉਹਨਾਂ ਦੇ ਸਵਾਗਤ ਦੇ ਲਈ ਤੇ ਉਹਨਾਂ ਦੇ ਨਾਲ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨ ਦੇ ਲਈ ਕਿ ਆਉਣ ਵਾਲੀਆਂ ਇਲੈਕਸ਼ਨ ਦੇ ਵਿੱਚ ਵੱਧ ਤੋਂ ਵੱਧ ਵੋਟਾਂ ਲੈ ਕੇ ਉਹ ਲੋਕ ਸਭਾ ਦੇ ਅਸੈਂਬਲੀ ਦੇ ਵਿੱਚ ਚੌਥੀ ਵਾਰ ਉਹ ਪਹੁੰਚਣ।
ਉਹ ਇਸ ਗੱਲ ਦੇ ਲਈ ਇੱਥੇ ਪੂਰੇ ਵਰਕਰ ਉਹਨਾਂ ਦਾ ਸਵਾਗਤ ਕਰਨ ਦੇ ਲਈ ਖੜ੍ਹੇ ਨੇ ਤੇ ਅਸੀਂ ਦੁਬਾਰਾ ਫੇਰ ਵਾਸਤਾ ਸੁਖਬੀਰ ਸਿੰਘ ਜੀ ਬਾਦਲ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬੀਬਾ ਜੀ ਦੇ ਕੰਮਾਂ ਨੂੰ ਦੇਖਦੇ ਹੋਏ, ਲੋਕਾਂ ਦੇ ਪਿਆਰ ਨੂੰ ਦੇਖਦੇ ਹੋਏ ਤੇ ਬੀਬਾ ਜੀ ਵੱਲੋਂ ਬਠਿੰਡਾ ਸ਼ਹਿਰ ਦੇ ਵਿੱਚ ਵਿਕਾਸ ਦੇ ਲਈ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ ਟਿਕਟ ਦੇ ਕੇ ਉਹਨਾਂ ਨੂੰ ਉੱਥੇ ਨਵਾਜਿਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਅਸੀਂ ਬਠਿੰਡਾ ਸ਼ਹਿਰ ਵੱਲੋਂ, ਸ਼੍ਰੋਮਣੀ ਅਕਾਲੀ ਦਲ ਬਠਿੰਡਾ ਸ਼ਹਿਰ ਵੱਲੋਂ ਅਸੀਂ ਆਪਣੀ ਜੋ ਡਿਊਟੀ ਹੈ ਤਨਦੇਹੀ ਨਾਲ ਨਿਭਾ ਕੇ ਇੱਥੋਂ ਅਸੀਂ ਬਹੁਤ ਵਧੀਆ ਰਿਜ਼ਲਟ, ਬਹੁਤ ਵਧੀਆ ਲੀਡ ਸ਼੍ਰੋਮਣੀ ਅਕਾਲੀ ਦਲ ਨੂੰ, ਬੀਬਾ ਹਰਸਿਮਰਤ ਕੌਰ ਨੂੰ ਅਸੀਂ ਇੱਥੋਂ ਲੀਡ ਦਿਵਾਵਾਂਗੇ।
ਹੁਣ ਜਿਵੇਂ ਜੀਤ ਮਹਿੰਦਰ ਸੀਗਾ ਜੀ, ਉਹਨਾਂ ਦਾ ਵੀ ਚੰਗਾ ਹੋਲਡ ਸੀਗਾ ਤੇ ਕਾਂਗਰਸ ਚਲੇ ਗਿਆ, ਉਹ ਕਿੰਨਾ ਕੁ?
ਕਾਂਗਰਸ ਦਾ ਆਪ ਦਾ ਢੰਗ ਤਰੀਕਾ ਹੈ, ਸ਼੍ਰੋਮਣੀ ਅਕਾਲੀ ਦਲ ਦਾ ਸਾਡਾ, ਅਸੀਂ ਜਦੋਂ ਤੋਂ ਬੀਬਾ ਦੋ ਹਜ਼ਾਰ ਉੱਨੀ ਦੇ ਵਿੱਚ ਇੱਥੋਂ ਇਲੈਕਸ਼ਨ ਜਿੱਤੇ ਹੈ ਬਠਿੰਡਾ ਲੋਕ ਸਭਾ ਹਲਕੇ ਤੋਂ, ਅਤੇ ਉਦੋਂ ਤੋਂ ਹੀ ਅਸੀਂ ਤਾਂ ਕੰਪੇਨ ਵਾਂਗੂ ਚੱਲ ਰਹੇ ਹਾਂ, ਕਿਉਂਕਿ ਬੀਬਾ ਹਰਸਿਮਰਤ ਕੌਰ ਹਰੇਕ ਦੁੱਖ ਸੁੱਖ ਦੇ ਵਿੱਚ ਬਠਿੰਡੇ ਵਾਸੀਆਂ ਦੇ ਨਾਲ, ਬਠਿੰਡਾ ਲੋਕ ਸਭਾ ਹਲਕੇ ਦੇ ਵਾਸੀਆਂ ਨਾਲ ਹਮੇਸ਼ਾ ਰਾਬਤਾ ਕਾਇਮ ਰਿਹਾ। ਬੀਬਾ ਜੀ ਨੇ ਬਠਿੰਡਾ ਦੇ ਮਸਲੇ, ਪੰਜਾਬ ਦੇ ਮਸਲੇ ਪਾਰਲੀਮੈਂਟ ਦੇ ਵਿੱਚ ਵੀ ਖੂਬ ਚੁੱਕੇ ਆ ਉਹਨਾਂ ਨੇ, ਔਰ ਉਹਨਾਂ ਦਾ ਹੱਲ ਵੀ ਕਰਵਾਇਆ ਹੈਗਾ। ਟਾਈਮ ਟੂ ਟਾਈਮ ਜੋ ਮਸਲੇ ਹੁੰਦੇ ਸੀ ਉਹ ਹੱਲ ਕਰਵਾਉਂਦੇ ਸੀ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਵੀ ਹਾਜ਼ਰ ਰਹਿੰਦੇ ਸੀ। ਅਸੀਂ ਤਾਂ ਚੱਲ ਰਹੇ ਹੈਗੇ, ਬਾਕੀ ਪਾਰਟੀਆਂ ਦਾ ਪਤਾ ਨਹੀਂ ਕੌਣ ਕਿੱਥੋਂ ਕਿਵੇਂ ਕੈਂਡੀਡੇਟ ਆ ਜਾਂਦਾ, ਪੰਜ ਸਾਲ ਮੁੜ ਕੇ ਬਾਤ ਨਹੀਂ ਪੁੱਛਦੇ। ਰਾਜਾ ਵੜਿੰਗ ਇੱਥੇ ਲੜਿਆ, ਕਾਂਗਰਸ ਦਾ ਹੀ ਕੈਂਡੀਡੇਟ ਸੀ ਉਹ, ਉਹ ਢਾਈ ਸਾਲ ਸਰਕਾਰ ਦੇ ਵਿੱਚ ਰਹੇ, ਚਾਰ ਪੰਜ ਮਹੀਨੇ ਮਿਨਿਸਟਰ ਰਹੇ। ਬਠਿੰਡਾ ਲੋਕ ਸਭਾ ਹਲਕੇ ਦੇ ਵਿੱਚ ਇੱਕ ਹਲਕੇ ਦੇ ਵਿੱਚ ਦਸ ਦਿਨ ਜਾ ਕੇ ਵੀ ਅਸੀਂ ਦੌਰਾ ਕੀਤਾ, ਕੰਮ ਕੀਤਾ ਲੋਕਾਂ ਦੇ। ਠੀਕ ਹੈ, ਉਹ ਕੋਈ ਜੋ ਮਰਜ਼ੀ ਕੈਂਡੀਡੇਟ ਆਵੇ, ਸਾਡਾ ਆਪਦਾ ਆਧਾਰ ਹੈ, ਸਾਡਾ ਲੋਕਾਂ ਦੇ ਨਾਲ ਸਿੱਧਾ ਰਾਬਤਾ ਹੈਗਾ, ਔਰ ਸਾਨੂੰ ਉਮੀਦ ਹੈ ਸਾਨੂੰ ਪੂਰਨ ਸਹਿਯੋਗ ਵੀ ਦੇਣਗੇ, ਸਾਨੂੰ ਮਾਣ ਵੀ ਹੈ ਇਸ ਗੱਲ।
ਕੱਲ੍ਹ ਅਸੀਂ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਬੀਬਾ ਜੀ ਨੂੰ ਟਿਕਟ ਦਿੱਤੀ ਹੈ ਕਿ ਬਠਿੰਡਾ ਦੇ ਵਿੱਚ, ਪੂਰੀ ਲੋਕ ਸਭਾ ਬਠਿੰਡਾ ਦੇ ਵਿੱਚ, ਈਵਨ ਕਿ ਮਾਨਸਾ, ਮੌੜ, ਪੁੱਛੋ, ਸਭ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ। ਇੱਥੋਂ ਅੱਜ ਬੀਬਾ ਜੀ ਕਿਲ੍ਹਾ ਸਾਹਿਬ ਅਸੀਂ ਖੜ੍ਹੇ ਹਾਂ, ਇੱਥੇ ਮੱਥਾ ਟੇਕਣ ਆ ਰਿਹਾ ਹੈ। ਦੇਖੋ ਕਿੰਨੀ ਪਬਲਿਕ ਖੜ੍ਹੀ ਹੈ ਜੀ, ਕਿੰਨਾ ਉਤਸ਼ਾਹ ਲੋਕਾਂ ਦੇ ਵਿੱਚ, ਵਰਕਰਾਂ ਦੇ ਵਿੱਚ। ਅਸੀਂ ਬਠਿੰਡਾ ਤੋਂ ਬੀਬਾ ਜੀ ਨੂੰ ਮੈਨੂੰ ਤਾਂ ਲੱਗਦਾ ਕਿ ਬਹੁਤ ਭਾਰੀ ਮਾਤਰਾ ਦੇ ਵਿੱਚ ਜਿਤਾਵਾਂਗੇ ਕਿ ਜਿਹੜਾ ਕਿ ਰਿਕਾਰਡ ਤੋਂ ਬਾਹਰ ਹੋਵੇ, ਕਿਉਂਕਿ ਬੀਬਾ ਜੀ ਦੇਖੋ ਕੈਬਨਿਟ ਮੰਤਰੀ ਹੋਣ ਦੇ ਬਾਵਜੂਦ ਵੀ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਆਏ, ਲੋਕਾਂ ਦੇ ਘਰਾਂ 'ਚ ਪਹੁੰਚੇ ਜੀ। ਇੱਥੇ ਇੱਕ ਐਮ ਸੀ ਬਣ ਜੇ ਤਾਂ ਨਹੀਂ ਲੋਕਾਂ ਦੇ ਘਰਾਂ ਦੇ ਵਿੱਚ ਆਉਂਦਾ ਜੀ। ਦੇਖੋ ਸੈਂਟਰ ਦੇ ਮੰਤਰੀ ਹੋਣ ਦੇ ਹੋਣ ਦੇ ਬਾਵਜੂਦ ਜੀ। ਇਸ ਕਰਕੇ ਬਠਿੰਡਾ ਦੇ ਲੋਕਾਂ ਦਾ ਬੀਬਾ ਜੀ ਨਾਲ ਬਹੁਤ ਪਿਆਰ ਹੈ। ਬਠਿੰਡਾ ਦੇ ਇਕੱਲੇ ਲੋਕਾਂ ਦਾ ਸਿਵਲ ਨਹੀਂ, ਸਾਰੀ ਕੰਸਟੀਚੁਐਂਸੀ ਦਾ ਬਹੁਤ ਪਿਆਰ ਹੈ ਜੀ।
ਅੱਜ ਬੀਬਾ ਜੀ ਨੂੰ ਟਿਕਟ ਮਿਲਣ ਦੀ ਖੁਸ਼ੀ ਦੇ ਵਿੱਚ ਬਠਿੰਡਾ ਸ਼ਹਿਰ ਦੇ ਜੋ ਅਕਾਲੀ ਦਲ ਦੇ ਵਰਕਰ ਆ, ਉਹਨਾਂ ਦੇ ਵਿੱਚ ਬੜੀ ਵੱਡੀ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਸਾਰੇ ਵਰਕਰ, ਬੀਬੀਆਂ ਭੈਣਾਂ ਘਰੋਂ ਘਰੀ ਖੁਸ਼ ਹੈ। ਹੁਣ ਬੀਬਾ ਔਰ ਸਾਰੇ ਬਠਿੰਡਾ ਦੇ ਵਰਕਰ ਗੁਰਦੁਆਰਾ ਕਿਲ੍ਹਾ ਸਾਹਿਬ ਨਤਮਸਤਕ ਹੋਣ ਦੇ ਲਈ ਆਏ ਹੈ ਔਰ ਮੈਂ ਕਹਿੰਦਾ ਕਿ ਇਹ ਇੱਕ ਇਤਿਹਾਸਕ ਜਿੱਤ ਹੋਊਗੀ। ਤੁਸੀਂ ਦੇਖੋਗੇ ਕਿ ਇਸ ਇਸ ਵਾਰ ਬੀਬਾ ਪਿਛਲੇ ਸਾਰੇ ਰਿਕਾਰਡ ਤੋੜ ਕੇ ਜਿੱਤਣਗੇ, ਕਿਉਂਕਿ ਲੋਕਾਂ ਦੇ ਵਿੱਚ ਐਡੀ ਭਾਰੀ ਖੁਸ਼ੀ ਜਾ ਰਹੀ ਹੈ। ਇਸ ਤਰ੍ਹਾਂ ਦਾ ਕੈਂਡੀਡੇਟ ਪੰਜ ਸੌ ਤਰਤਾਲੀ ਐਮਪੀਆਂ ਦੇ ਵਿੱਚੋਂ ਕੋਈ ਵੀ ਨਹੀਂ ਜਿਹਨੇ ਲੋਕਾਂ ਦੇ ਵਿੱਚ ਇੰਨਾ ਜਾ ਕੇ ਵਿਚਰਿਆ ਹੋਵੇ, ਇੰਨੇ ਕੰਮ ਕਰਾਏ ਹੋਣ। ਤਾਂ ਬੀਬਾ ਜੀ ਸਾਡੇ ਪਹਿਲੀ ਪਸੰਦ ਨੇ, ਬਠਿੰਡਾ ਸ਼ਹਿਰ ਦੀ, ਬਠਿੰਡੇ ਟੋਟਲ ਹਲਕੇ ਦੀ ਪਹਿਲੀ ਪਸੰਦ ਨੇ ਤੇ ਬੜੀ ਖੁਸ਼ੀ ਸਾਰੇ ਵਰਕਰਾਂ 'ਚ ਪਾਈ ਜਾ ਰਹੀ ਹੈ। ਮੈਂ ਸਾਰਿਆਂ ਨੂੰ, ਬਠਿੰਡਾ ਸ਼ਹਿਰ ਦੇ ਸ਼ਹਿਰੀ ਦੇ ਸਾਰੇ ਵਰਕਰਾਂ ਨੂੰ ਆਪਦੇ ਵੱਲੋਂ ਵਧਾਈ ਦਿੰਦਾ, ਨਾਲ ਬੀਬਾ ਜੀ ਨੂੰ ਵਧਾਈ ਦਿੰਦਾ ਤੇ ਪਾਰਟੀ ਪ੍ਰਧਾਨ ਤੇ ਸਮੁੱਚੀ ਕੋਰ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੂੰ ਸਾਡਾ ਉਹਨਾਂ ਨੇ ਪਸੰਦੀਦਾ ਜਿਹੜਾ ਕੈਂਡੀਡੇਟ ਦਿੱਤਾ ਹੈ ਤੇ ਅਸੀਂ ਵੱਡੀ ਜਿੱਤ ਨਾਲ ਬੀਬਾ ਨੂੰ ਇੱਥੋਂ ਜਿਤਾਵਾਂਗੇ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਜੀ। ਸਾਡੇ ਬੀਬਾ ਜੀ ਨੂੰ ਅੱਜ ਟਿਕਟ ਮਿਲੀ, ਅਨਾਉਂਸ ਹੋਈ ਆ। ਬੀਬਾ ਜੀ ਇੱਥੇ ਆ ਰਹੇ ਆ ਮੱਥਾ ਟੇਕਣ ਦੇ ਲਈ। ਇਹ ਸਾਰੇ ਲੋਕ ਉਹਨਾਂ ਦੇ ਸਵਾਗਤ ਲਈ ਖੜ੍ਹੇ ਆ, ਉਹਨਾਂ ਨੂੰ ਜੀ ਆਇਆਂ ਕਹਿਣ ਲਈ ਖੜ੍ਹੇ ਆ। ਤੋ ਲੋਕਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਗਾ ਚੋਣ ਨਿਸ਼ਾਨ ਤੱਕੜੀ ਨੂੰ ਲੈ ਕੇ, ਅਕਾਲੀ ਦਲ ਸਰਕਾਰ ਨੂੰ ਲੈ ਕੇ।
ਕੀ ਲੱਗ ਰਿਹਾ ਹੈਗਾ, ਕਿਸ ਤਰ੍ਹਾਂ ਦੀ ਹਵਾ ਲੱਗ ਰਹੀ ਹੈ ਅਕਾਲੀ ਦਲ ਦੀ?
ਹਵਾ ਬਹੁਤ ਆ ਜੀ, ਕਿਸੇ ਮਰਜ਼ੀ ਨਾਈ ਦੁਕਾਨ ਤੇ ਵਾਜੋ, ਹਲਵਾਈ ਦੁਕਾਨ ਤੇ ਵਾਜੋ, ਕਸਾਈ ਦੁਕਾਨ ਤੇ ਵਾਜੋ, ਚਾਹੇ ਦਵਾਈ ਦੁਕਾਨ ਤੇ ਵਾਜੋ, ਇੱਕੋ ਹੀ ਆ ਗੱਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਪਾਰਲੀਮੈਂਟ ਦੀਆਂ ਚੋਣਾਂ ਜਿਹੜੀਆਂ ਇੱਕ ਜੂਨ ਵੀਹ ਸੌ ਚੌਵੀ ਨੂੰ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਹੁਣ ਤੱਕ ਪੰਜਾਬ ਦੇ ਬਾਰਾਂ ਹਲਕਿਆਂ ਦੇ ਕੈਂਡੀਡੇਟ ਤੇ ਤੇਰ੍ਹਵਾਂ ਚੰਡੀਗੜ੍ਹ ਦਾ ਕੈਂਡੀਡੇਟ ਜਿਹੜਾ ਅਨਾਉਂਸ ਹੋ ਚੁੱਕਾ। ਇੱਕ ਸੀਟ ਬਾਕੀ ਆ। ਹੁਸ਼ਿਆਰਪੁਰ ਲੋਕ ਸਭਾ ਹਲਕੇ ਤੋਂ ਸਾਡੇ ਚਾਰ ਵਾਰ ਲਗਾਤਾਰ ਐਮ ਐਲ ਏ ਰਹਿ ਚੁੱਕੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਸੋਹਣ ਸਿੰਘ ਜੀ ਠੰਡਲ, ਉਹਨਾਂ ਨੂੰ ਬਤੌਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਇਸ ਲੋਕ ਸਭਾ ਹਲਕੇ ਤੋਂ ਉਮੀਦਵਾਰ ਐਲਾਨਿਆ ਗਿਆ। ਮੈਂ ਜਿੱਥੇ ਸਮੁੱਚੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਤੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪੁਰਾਣਾ ਟਕਸਾਲੀ ਅਕਾਲੀ ਇੱਕ ਸੁਰਤਾ ਦੇ ਨਾਲ ਸਾਰੇ ਹੁਸ਼ਿਆਰਪੁਰ ਦੀਆਂ ਨੌ ਕੰਸਟੀਚੁਐਂਸੀਆਂ ਨੇ ਸਰਬਸੰਮਤੀ ਦੇ ਨਾਲ ਸਰਦਾਰ ਸਿੰਘ ਸੋਹਣ ਸਿੰਘ ਜੀ ਠੰਡਲ ਨੂੰ ਇਹ ਉਮੀਦਵਾਰ ਐਲਾਨਿਆ।
ਮੈਂ ਧੰਨਵਾਦ ਕਰਨਾ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਤੇ ਸਮੁੱਚੀ ਲੀਡਰਸ਼ਿਪ ਦਾ, ਨਾਲ ਨਾਲ ਸਾਰੇ ਜਿਹੜੇ ਪਾਰਲੀਮਾਨੀ ਹਲਕਾ ਹੁਸ਼ਿਆਰਪੁਰ ਦੇ ਅਕਾਲੀ ਦਲ ਦੇ ਲੀਡਰਸ਼ਿਪ ਆ, ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਇਕਜੁੱਟ ਹੋ ਕੇ, ਇੱਕ ਸੁਰ ਹੋ ਕੇ ਮੈਨੂੰ ਇਹ ਮਾਣ ਬਖਸ਼ਿਆ। ਔਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੰਜਾਬ ਦੇ ਹਿੱਤਾਂ ਲਈ ਲੜਦਾ ਆਇਆ ਔਰ ਜੰਗਾਂ ਲੜਦਾ ਵੀ ਰਿਹਾ, ਜਿੱਤਦਾ ਵੀ ਰਿਹਾ। ਸਾਡਾ ਸਿਧਾਂਤ ਹਮੇਸ਼ਾ ਪੰਜਾਬ ਲਈ ਰਿਹਾ, ਪੰਥ ਲਈ ਰਿਹਾ। ਅੱਜ ਸ਼੍ਰੋਮਣੀ ਅਕਾਲੀ ਦਲ ਫਿਰ ਆਪਣੇ ਉਸ ਸਿਧਾਂਤ ਉੱਪਰ ਪਹਿਰਾ ਦਿੰਦਾ ਹੋਇਆ ਇਕੱਲਿਆਂ ਪੰਜਾਬ ਦੇ ਵਿੱਚ ਇਲੈਕਸ਼ਨ ਲੜ ਰਿਹਾ। ਸੋ ਹੁਸ਼ਿਆਰਪੁਰ ਦੇ ਪਾਰਲੀਮਾਨੀ ਦੀ ਸੀਟ ਜਿਹੜੀ ਆ, ਉਹ ਮੇਰੇ ਝੋਲੀ ਵਿੱਚ ਪਾਈ ਆ। ਸੋ ਮੈਨੂੰ ਜਿੱਥੇ ਸਾਰੀ ਜਥੇਬੰਦੀ 'ਤੇ ਮਾਣ ਆ, ਉੱਥੇ ਇਸ ਗੱਲ 'ਤੇ ਮਾਣ ਆ ਕਿ ਮੈਂ ਲੰਬਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੰਮ ਕੀਤਾ ਔਰ ਵੱਖ ਵੱਖ ਅਹੁਦਿਆਂ 'ਤੇ ਵੀ ਰਿਹਾ।
ਇਹ ਬਹੁਤ ਹੀ ਵਧੀਆ ਫੈਸਲਾ ਸਰ ਸੁਖਬੀਰ ਸਿੰਘ ਬਾਦਲ ਦਾ, ਪ੍ਰਧਾਨ ਸਾਹਿਬ ਦਾ, ਜਿਹੜਾ ਪੰਥਕ ਏਜੰਡਾ, ਕਿਸਾਨੀ ਏਜੰਡਾ ਤੇ ਪੰਜਾਬ ਦੇ ਹਿੱਤ ਦੀ ਖਾਤਰ ਅਸੀਂ ਸਟੈਂਡ ਲਿਆ। ਅਸੀਂ ਇਹ ਪਰਵਾਹ ਨਹੀਂ ਕੀਤੀ ਵੀ ਸਾਨੂੰ ਕੋਈ ਸੀਟਾਂ ਐਡਜਸਟਮੈਂਟ ਹੁੰਦੀਆਂ ਨਹੀਂ ਹੁੰਦੀਆਂ, ਸੀਟਾਂ ਦੇ ਹਿਸਾਬ ਨਾਲ ਕੋਈ ਫੈਸਲਾ ਨਹੀਂ ਹੋਇਆ। ਇੱਕ ਇਸ਼ੂ ਬੇਸ ਪਾਲਿਸੀ ਦੇ ਮੁਤਾਬਕ ਅਸੀਂ ਫੈਸਲਾ ਕੀਤਾ ਔਰ ਪੰਜਾਬ ਦੀ ਇਹ ਇੱਕੋ ਇੱਕ ਖੇਤਰੀ ਪਾਰਟੀ ਆ ਜਿਹੜੇ ਪੰਜਾਬ ਦੇ ਹਿੱਤਾਂ ਦੀ ਖਾਤਰ ਪਹਿਰਾ ਦਿੰਦੀ ਆ। ਔਰ ਮੈਨੂੰ ਪੂਰੀ ਆਸ ਹੈ ਵੀ ਲੋਕ ਡਟ ਕੇ ਸਾਥ ਦੇਣਗੇ। ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੀ ਜਿੱਤ ਪ੍ਰਾਪਤ ਕਰੇਗਾ।
पूरे शहर में, पूरे देश में, हर गांव में, हर गली में भारतीय जनता पार्टी के कार्यक्रम चल रहे हैं। मोदी जी का जादू चल रहा है। उनके काम के पूरा होने की गारंटी पे लोग जो है एक बार फिर बड़े बहुमत के साथ देश के अंदर चार जून को चार सौ पार कराएंगे। और फतेहाबाद में भी आप देख रहे हैं, आज कमल जी के हम यहाँ पर आवास पे पहुँचे हैं। अभी संत महापुरुषों का भी सुबह सुबह आशीर्वाद लिया और पूरे रात के बारह बजे तक, सुबह छः बजे से लेकर के बारह बजे तक कार्यक्रम चलेंगे। और उसी से आप अंदाज़ा लगा सकते हैं, जब अठारह घंटे लोग कार्यक्रम कर रहे हों तो कितना जोश और जुनून लोगों के अंदर है। मैं सारे संगठन का, दूड़ा राम जी का, हमारे प्रधान जी ग्रोहा साहब का, सबका बहुत बहुत धन्यवाद करता हूं। और इतना ही मैं कह सकता हूं कि पिछली बार फतेहाबाद ने रिकॉर्ड बनाया था। भारतीय जनता पार्टी की जो तीन लाख से जीत हुई थी, सबसे ज़्यादा वोटों से फतेहाबाद जीते थे। और बाकी अब कौन कौन जिताएगा, कितने कितने से जिताएगा, वो तो ये लोग सब तय करेंगे। लेकिन फतेहाबाद आज भी मैं समझता हूँ बहुत जोश के साथ भारतीय जनता पार्टी के साथ खड़ा है।
ਤਾਂ ਇਹ ਸਨ ਅੱਜ ਦੀਆਂ ਚੋਣ ਸਰਗਰਮੀਆਂ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।